ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਬੜੀ ਸਿੰਪਲ ਜਿਹੀ ਰੈਸਪੀ ਹੈ, ਈਜ਼ੀ ਆ, ਗਰਮੀਆਂ ਦੇ ਵਿੱਚ ਹਰ ਘਰ ਦੇ ਵਿੱਚ ਬਣਨ ਵਾਲੀ ਹੈ। ਜਿੱਦਾਂ ਸਾਗ ਸਰਦੀਆਂ 'ਚ ਬਣਦਾ, ਉਸੇ ਤਰ੍ਹਾਂ ਇਹ ਵੀ ਗਰਮੀਆਂ 'ਚ ਹਰ ਘਰ ਦੇ ਵਿੱਚ ਬਣਦੀ ਹੈ। ਚਾਹੇ ਕੋਫਤੇ ਬਣਾ ਲਓ, ਚਾਹੇ ਸਬਜ਼ੀ ਬਣਾ ਲਓ, ਚਾਹੇ ਛੋਲਿਆਂ ਦੀ ਦਾਲ ਦੇ ਵਿੱਚ ਪਾ ਲਓ। ਅੱਜ ਕੱਲ੍ਹ ਤਾਂ ਲੌਕੀ ਦਾ ਲੋਕੀ ਭੜਥਾ ਵੀ ਬਣਾਉਣ ਲੱਗ ਗਏ ਆ, ਨਵੀਆਂ ਨਵੀਆਂ ਚੀਜ਼ਾਂ ਆ ਗਈਆਂ ਹੈ ਨਾ। ਅਤੇ ਆਪਾਂ ਬਣਾਉਣ ਲੱਗੇ ਹਾਂ ਘੀਆ ਕੱਦੂ। ਤਿੰਨ ਕੱਦੂ ਲੈ ਲਏ, ਧੋ ਕੇ ਸਵਾਰ ਕੇ ਇਹਨਾਂ ਨੂੰ ਕੱਟ ਲਿਆ। ਮੈਂ ਤੁਹਾਨੂੰ ਈਜ਼ੀ ਵੇ ਦੱਸਣਾ ਕੁਇੱਕ ਕਿੱਦਾਂ ਬਣਾਉਣੀ ਹੈ। ਅਤੇ ਪਿਆਜ਼, ਹਰੀ ਮਿਰਚ ਇਹਦੇ ਨਾਲ ਹੀ ਕੱਟ ਲੈਣੇ ਆ, ਲੰਬੀਆਂ ਲੰਬੀਆਂ ਸਲਾਈਸਿਸ ਦੇਖੋ ਪਿਆਜ਼ਾਂ ਦੀਆਂ ਕਰ ਲਈਆਂ, ਇਸੇ ਤਰ੍ਹਾਂ ਪੀਸ ਕੱਦੂ ਦੇ ਕਰ ਲਏ। ਅਤੇ ਹੁਣ ਆਪਾਂ ਅੱਗੇ ਆਪਣਾ ਸਟਾਰਟ ਕਰਦੇ ਹਾਂ। ਇੱਧਰ ਆਪਾਂ ਲੈ ਲਿਆ ਕੁੱਕਰ, ਕੁੱਕਰ ਦੇ ਵਿੱਚ ਪਾਇਆ ਹੈ ਦੇਸੀ ਘਿਓ। ਤੁਸੀਂ ਆਇਲ ਵਗੈਰਾ ਜੋ ਵੀ ਯੂਜ਼ ਕਰਨਾ ਉਹ ਕਰ ਸਕਦੇ ਹੋ, ਤੁਹਾਡੀ ਇੱਛਾ। ਇਹਦੇ ਵਿੱਚ ਆਪਾਂ ਜੀਰਾ ਐਡ ਕਰ ਦਾਂਗੇ, ਠੀਕ ਹੈ ਜੀ। ਇਹਨੂੰ ਥੋੜ੍ਹਾ ਜਿਹਾ ਪਕਾ ਲਾਂਗੇ ਜੀਰੇ ਨੂੰ। ਇੱਧਰ ਆਪਣੇ ਨੋਰਮਲ ਸਪਾਈਸਿਸ ਨੇ, ਸੇਂਧਾ ਨਮਕ, ਲਾਲ ਮਿਰਚ ਪਾਊਡਰ, ਗਰਮ ਮਸਾਲਾ, ਧਨੀਆ ਪਾਊਡਰ ਥੋੜ੍ਹਾ ਚਾਹ ਦਾ ਅਤੇ ਹਲਦੀ। ਇਹਨੂੰ ਜੀਰਾ ਪੱਕ ਗਿਆ, ਇਹਨੂੰ ਇਹਦੇ ਵਿੱਚ ਐਡ ਕਰ ਦਾਂਗੇ। ਇਹਨੂੰ ਹਲਕਾ ਜਿਹਾ ਪਕਾ ਲਾਂਗੇ, ਕੜਛੀ ਮਾਰਨ ਦੀ ਲੋੜ ਨਹੀਂ। ਗੈਸ ਦੀ ਫਲੇਮ ਲੋ ਰੱਖਣੀ ਹੈ। ਲਓ ਜੀ, ਮਸਾਲੇ ਆਪਣੇ ਪੱਕ ਗਏ ਤੇ ਇਹਦੇ ਵਿੱਚ ਆਪਾਂ ਰਫਲੀ ਚੌਪ ਕੀਤਾ ਹੈ ਟਮਾਟਰ ਤੇ ਅਦਰਕ, ਉਹ ਪਾ ਦੇਣਾ, ਕਿਉਂਕਿ ਇਹ ਆਪਾਂ ਕੁਇੱਕ ਬਣਾਉਣੀ ਹੈ। ਇਹਨੂੰ ਹਲਕਾ ਜਿਹਾ ਪਕਾ ਲਾਂਗੇ। ਲਓ ਜੀ, ਇਹਨੂੰ ਜ਼ਿਆਦਾ ਨਹੀਂ ਪਕਾਉਣਾ ਆਪਾਂ, ਬਸ ਹਲਕੇ ਜਿਹੇ ਸੌਫਟ ਹੀ ਕਰਨੇ ਆ। ਹੁਣ ਆਪਾਂ ਇਹਦੇ ਵਿੱਚ ਆਪਣੀਆਂ ਸਬਜ਼ੀਆਂ ਐਡ ਕਰ ਦਾਂਗੇ। ਲਓ ਜੀ, ਸਬਜ਼ੀਆਂ ਨੂੰ ਕਰਾਂਗੇ ਚੰਗੀ ਤਰ੍ਹਾਂ ਨਾਲ ਮਿਕਸ। ਕੋਈ ਪਾਣੀ ਨਹੀਂ ਇਹਦੇ ਵਿੱਚ ਪਾਉਣਾ ਆਪਾਂ। ਬਹੁਤ ਕੁਇੱਕ ਰੈਸਪੀ ਹੈ ਇਹ। ਲਓ ਜੀ, ਸਾਰੀ ਸਬਜ਼ੀ ਆਪਾਂ ਕਰ ਲਈ ਮਿਕਸ ਚੰਗੀ ਤਰ੍ਹਾਂ ਨਾਲ। ਇਹਦੇ ਤੇ ਲਗਾ ਦਾਂਗੇ ਢੱਕਣ, ਇਹਦੀਆਂ ਚਾਰ ਵਿਸਲਾਂ ਮਰਵਾਵਾਂਗੇ, ਠੀਕ ਹੈ ਜੀ। ਥੋੜ੍ਹੀ ਦੇਰ ਫਿਰ ਇਹਨੂੰ ਆਟੋਮੈਟਿਕਲੀ ਸਟੀਮ ਨਿਕਲ ਦਾਂਗੇ ਤੇ ਬਸ ਤੁਹਾਨੂੰ ਫਿਰ ਰੈਡੀ ਹੋਈ ਦਿਖਾਉਂਦੇ ਹਾਂ ਸਬਜ਼ੀ ਔਰ ਫਾਈਨਲ ਟੱਚ ਦੇਵਾਂਗੇ ਆਪਾਂ। ਇੱਕ ਵਾਰੀ ਕੁੱਕਰ ਦੀ ਆਪਾਂ ਸਟੀਮ ਚੈੱਕ ਕਰ ਲਈ, ਸਟੀਮ ਬਣ ਰਹੀ ਹੈ। ਲਓ ਜੀ, ਚਾਰ ਵਿਸਲਾਂ ਵੱਜ ਗਈਆਂ, ਗੈਸ ਕਰ ਦਾਂਗੇ ਬੰਦ ਆਪਾਂ। ਇਹਦੀ ਆਟੋਮੈਟਿਕਲੀ ਗੈਸ ਨਿਕਲਣ ਦਾਂਗੇ, ਇਹਨੂੰ ਫਿਰ ਖੋਲਾਂਗੇ ਜਦੋਂ ਸਟੀਮ ਪੂਰੀ ਨਿਕਲ ਗਈ। ਲਓ ਜੀ, ਚਾਰ ਸੀਟੀਆਂ ਆਪਣੀਆਂ ਵੱਜ ਚੁੱਕੀਆਂ ਨੇ, ਸਟੀਮ ਪੂਰੀ ਨਿਕਲ ਚੁੱਕੀ ਹੈ। ਹੁਣ ਕੁੱਕਰ ਖੋਲ ਲਾਂਗੇ। ਲਓ ਜੀ, ਸਬਜ਼ੀ ਚੈੱਕ ਕਰੋ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਧਨੀਆ ਦਿਲ ਖੋਲ ਕੇ ਤੇ ਨਾਲ ਹੀ ਐਡ ਕਰ ਦਾਂਗੇ ਆਪਾਂ ਮਲਾਈ ਆਪਣੀ ਫਰੈਸ਼। ਲਓ ਜੀ, ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ ਆਪਾਂ।
ਲਓ ਜੀ, ਮਲਾਈ ਹੋ ਗਈ ਹੈ ਚੰਗੀ ਤਰ੍ਹਾਂ ਨਾਲ ਮਿਕਸ ਆਪਣੀ। ਇਹਨੂੰ ਇਦਾਂ ਹੀ ਰੱਖ ਦਾਂਗੇ। ਜਦੋਂ ਖਾਣਾ ਪਰੌਠੇ ਨਾਲ ਖਾਓ, ਫੁਲਕੇ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ, ਖਾਓ ਜ਼ਰੂਰ ਕੱਦੂ। ਗਰਮੀ ਦੇ ਵਿੱਚ ਕੱਦੂ ਇੱਕ ਤੋਹਫਾ। ਰਾਇਤਾ ਬਣਾਓ, ਕੋਫਤੇ ਬਣਾਓ, ਸਬਜ਼ੀ ਬਣਾਓ, ਖਾਓ, ਕੱਦੂ ਜ਼ਰੂਰ ਖਾਓ। ਗਰਮੀ ਕੱਢਣ ਲਈ ਪੈਰਾਂ ਦੀਆਂ ਤਲੀਆਂ ਦੇ ਥੱਲੇ ਵੀ ਝੱਸ ਸਕਦੇ ਹੋ ਤੁਸੀਂ, ਬੋਡੀ ਦੀ ਗਰਮੀ ਸਾਰੀ ਨਿਕਲ ਜਾਂਦੀ ਹੈ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ, ਰੱਬ ਰਾਖਾ।